ਸਰ, ਇਹਦਾ ਨਾਮ ਹੈਗਾ ਲੇਡੀ ਜੈਕ ਅਕਸ਼ਤਾ ਮਗਰ। ਇਹਦੀ ਨੈਸ਼ਨੈਲਿਟੀ ਹੈਗੀ ਨੇਪਾਲ ਦੀ। ਇਹਨੇ ਦੋ ਹਜ਼ਾਰ ਵੀਹ ਦੇ ਵਿੱਚ ਕਿਸੇ ਕੋਲੋਂ ਆਪਣੇ ਡਾਕੂਮੈਂਟ ਨੇਪਾਲ ਦੇ ਸੀ, ਉਹ ਉਹ ਨੇਪਾਲ ਦੇ ਡਾਕੂਮੈਂਟ ਦੇ ਕੇ ਤੇ ਇੰਡੀਅਨ passport ਇਹਨੇ ਬਣਾਉਣਾ ਸੀ, ਬਟ ਜਿੰਨਾ ਜਿਹੜੇ ਕੋਈ ਹੈਗਾ ਸੀ, ਉਹਨੇ ਉਧਰ ਕਲਕੱਤਿਓਂ ਇਹਦਾ passport ਬਣਾਤਾ। passport ਇਹਦਾ original he, but ਉਹਦੇ ਡਾਕੂਮੈਂਟ ਉਹਨੇ ਹੋਰ ਲਾਤੇ। ਇਹ ਰਹਿਣ ਵਾਲੀ ਨੇਪਾਲ ਦੀ ਹੈ ਤੇ ਇਹ ਚੱਲੇ ਸੀ, ਅੱਜ ਜਾਣਾ ਸੀ ਇਹਨੇ ਸ਼ਾਰਜਾ ਤੇ ਕੱਲ੍ਹ ਜਾਣਾ ਸੀ, ਸੌਰੀ, ਤੇ ਇਹਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਸਾਡੇ ਹੈਂਡਓਵਰ ਕਰਤਾ।
ਤੇ ਸਰ, ਇਹ ਕੀ passport ਕਿਵੇਂ ਨਕਲੀ passport ਕਿਹਦੇ ਕਾਗਜ਼ ਲੱਗੇ ਸੀ?
passport ਦੇ ਵਿੱਚ ਤੇ ਇਹਦੇ ਅਹ, ਕਲਕੱਤਾ ਦਾ ਹੀ ਆ ਐਡਰੈਸ, ਦਾਰਜੀਲਿੰਗ, ਤੇ ਜਿਹੜੇ ਉਹਨਾਂ ਨੇ ਇਮੀਗ੍ਰੇਸ਼ਨ ਨੇ ਮੰਗਾਏ ਆ, ਉਹ ਨੈਸ਼ਨੈਲਿਟੀ ਇਹਦੀ ਹੈਗੀ ਆ ਨੇਪਾਲ ਦੀ। ਡਾਕੂਮੈਂਟ ਇਹਦਾ ਪ੍ਰਮਾਣ ਪੱਤਰ ਇਹਦਾ ਸਕੂਲ ਦਾ, ਉਹ ਸਾਰੇ ਉਧਰ ਦੇ ਆ।
ਇਹ ਕਿਵੇਂ ਬਣ ਗਿਆ ਸਾਰਾ ਸਰ?
ਇਹ ਤੇ ਸਰ ਹੁਣ ਬਾਅਦ ਤਫਤੀਸ਼ ਹੀ ਪਤਾ ਲੱਗੂ, ਜਾਂ ਇਹ ਜਿੱਥੋਂ passport ਹੁੰਦੇ ਆ ਕਿ ਦਾਰਜੀਲਿੰਗ ਵਗੈਰਾ। ਹੁਣ ਇਹਨੂੰ ਇਹਨੇ ਇੰਨਾ ਪਤਾ ਨਹੀਂ ਆ ਵੀ ਮੈਂ ਬਣਾਇਆ ਕਿ ਨਹੀਂ। ਇਹਨਾਂ ਦੀ ਮੈਂ ਤੇ ਪੇਪਰ ਆਪਣੇ ਨੇਪਾਲ ਦੇ ਭੇਜੇ ਸੀ।
ਤੇ ਉਹਨੇ ਇੰਡੀਅਨ ਕਾਗਜ਼ਾਂ ਬਣਾਤਾ, ਨਕਲੀ passport ਬਣਿਆ?
ਹਾਂ, passport ਅਸਲੀ ਬਣਿਆ, ਡਾਕੂਮੈਂਟ ਉਹਨੇ ਆਪਣੇ ਦੂਜੇ ਲਾ ਦਿੱਤੇ ਆ। ਨੇਪਾਲ ਦੇ ਡਾਕੂਮੈਂਟ ਨਹੀਂ, ਡਾਕੂਮੈਂਟ ਹੋਰ ਲਾ ਕੇ ਕਿਸੇ ਦਾ ਨਾਮ ਵਰਤ ਕੇ original passport ਦਾ।
ਤੇ ਇਹਨੇ ਆਪਣਾ ਨਾਮ original ਦੱਸਿਆ ਸੀ ਕਿ ਨਕਲੀ ਦੱਸਿਆ ਸੀ?
ਇਹਨੇ ਤੇ ਆਪਣੇ ਡਾਕੂਮੈਂਟ, ਇਹ ਆਂਦੀ ਮੈਂ ਤੇ ਆਪਣੇ ਨੇਪਾਲ ਦੇ ਡਾਕੂਮੈਂਟ ਭੇਜੇ ਸੀ, ਉਹ ਕਿਸੇ ਨੇ ਮੇਰੇ ਅਹ, ਹੋਰ ਡਾਕੂਮੈਂਟ ਪਾ ਦਿੱਤੇ।
ਕਿੰਨੇ ਪੈਸੇ ਦਿੱਤੇ ਨੇ?
ਇਹ ਤੇ ਦੋ ਲੱਖ ਕੁਝ ਦਸ ਦੀ ਨੇਪਾਲ ਦੇ।
ਹੂੰ।
ਹਾਂਜੀ।
ਤੇ ਉਹਨੇ ਕੀ ਨਾਂ ਦੱਸਿਆ ਸੀ ਜਿਹਦਾ ਡਾਕੂਮੈਂਟ ਬਣਿਆ ਸੀ?
ਉਹਨੇ ਉਹਦਾ ਪਤਾ ਹੀ ਨਹੀਂ ਇਹਨੂੰ ਨਹੀਂ।
ਅੱਛਾ, ਤੇ ਕੀ ਕਾਰਵਾਈ ਉਹਨੇ ਲਿਆਂਦੀ ਹੈ?
ਕਾਰਵਾਈ ਇੱਥੇ ਸੈਕਸ਼ਨ ਲਾਤੀ ਹੈ ਜੀ ਤਿੰਨ ਸੌ ਅਠਾਰਾਂ ਜਿਮਨ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਜਿਮਨ ਤਿੰਨ, ਤਿੰਨ ਸੌ ਚਾਲੀ ਜਿਮਨ ਦੋ, ਦੋ ਸੌ ਬਾਰਾਂ, ਦੋ ਸੌ ਸੋਲਾਂ, ਦੋ ਸੌ ਸੈਂਤੀ ਬੀਐਨਐਸ ਤੇ ਅੱਜ ਪੇਸ਼ ਕਰ ਰਿਹਾ ਅਦਾਲਤ ਵਿੱਚ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ ਇਹਨੂੰ?
ਕਾਮਯਾਬੀ ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਹੈ, ਰਿਕਵਰ ਕਰ ਰਿਹਾ, ਇਹਨੂੰ ਕੀਤਾ ਵਾ।
ਤੇ ਸਰ, ਇਹ ਵਿਦੇਸ਼ੀ ਮਹਿਲਾ ਹੈ?
ਹਾਂਜੀ, ਇਹ ਨੇਪਾਲ ਦੀ ਨੈਸ਼ਨੈਲਿਟੀ, ਨੇਪਾਲ ਦੀ ਰਹਿਣ ਵਾਲੀ ਹੈ।
ਤੇ ਇਹ ਜਾਣਾ ਉੱਥੇ ਕਿਉਂ ਜਾਣਾ ਚਾਹੁੰਦੀ ਸੀ?
ਇਹ ਸ਼ਾਰਜਾ ਜਾਣਾ ਚਾਹੁੰਦੀ, ਘਰੋਂ ਆਂਦੀ ਮੈਂ ਗਰੀਬ ਬਹੁਤ ਜ਼ਿਆਦੀ ਹਾਂ ਤੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋਣ ਡਿਆ ਸੀ। ਆਪਣੇ ਘਰ ਵਾਲੇ ਦੀ ਮਰਜ਼ੀ ਨਾਲ ਹੀ ਮੈਂ ਉਹ ਵੀ ਉੱਥੇ ਕੰਮ ਕੁਮ ਮਿਲ ਜਾਂਦਾ ਬਾਹਰ ਤੇ ਪੈਸਾ ਕਮਾਉਣ ਦੀ ਲਾਲਚ ਨਾਲ ਹੀ ਚੱਲੀ ਸੀ।
ਤੇ ਇਹਦੇ ਨਾਲ ਹੋਰ ਵੀ ਲੋਕ ਸ਼ਾਮਲ ਨੇ ਕੁਝ?
ਨਹੀਂ, ਸ਼ਾਮਲ ਨਹੀਂ ਹੈ ਜੀ, ਇਹ ਤੇ ਨੇਪਾਲਣ ਹੈਗੀ ਆ, ਜੇ ਥੋੜਾ ਬਹੁਤਾ ਇਹਦੇ ਕੋਲ ਪੁੱਛਣ ਪਛਣ ਰਹੇ ਆ ਜੀ।
ਤੇ ਕਲਕੱਤੇ ਸੂਚਿਤ ਕਰ ਦਿੱਤਾ ਗਿਆ ਇਸ ਮਾਮਲੇ 'ਚ ਪੁਲਿਸ ਨੂੰ?
ਕਲਕੱਤੇ ਤੋਂ ਇਮੀਗ੍ਰੇਸ਼ਨ ਵਾਲੇ ਉਸੇ ਵੇਲੇ ਕਰ ਦਿੰਦੇ ਆ ਜੀ, ਜਦੋਂ ਉਹ- ਉਹ- ਉਹਨਾਂ ਨੇ ਹੈਂਡਓਵਰ ਸਾਡੇ ਕਰਨਾ ਹੁੰਦਾ, ਉਹ ਸਾਰਿਆਂ ਨੂੰ ਲੈਟਰ ਭੇਜ ਦਿੰਦੇ ਆ।
ਤੇ ਕਿੰਨਾ ਵੱਡਾ ਰੈਕਟ ਸਮਝਦੇ ਹੋ ਜਿਹੜਾ ਚੱਲ ਰਿਹਾ ਜੀ ਇਹ ਵਾਲਾ?
ਰੈਕਟ ਤੇ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਇਹ ਤੇ ਨੇਪਾਲ ਦੇ passport, Nepali ਰਹਿਣ ਵਾਲੀ ਆ ਤੇ
ਤੇ ਦੇਸ਼ ਦੀ ਸੁਰੱਖਿਆ ਨਾਲ ਵੀ ਖਤਰਾ ਸਮਝਦੇ ਹੋ?
ਇਹ ਤੇ ਹੁਣ ਪਤਾ ਹੀ ਆ ਅਫਸਰ ਨੂੰ ਜੀ ਦੇਸ਼।
ਤਫਤੀਸ਼ ਇਹਦੀ ਕੀਤੀ ਜਾਏਗੀ ਸਰ?
ਹਾਂਜੀ ਹਾਂਜੀ, ਪੁੱਛੀ ਪੁੱਛ ਕੀਤੀ ਆ। ਉਹ ਆਂਦੀ ਮੈਂ ਹੋਰ ਤੋਂ ਕੋਈ ਇੱਥੇ ਕੋਈ ਕੇਸ ਨਹੀਂ ਆਂਦੀ, ਸਿਰਫ ਮੇਰੀ ਮੈਂ ਮੱਤ ਗਰੀਬ ਹੈਗੀ ਆ ਤੇ ਮੈਂ ਪੈਸਾ ਕਮਾਉਣ ਦੀ ਖਾਤਰ ਹੀ, ਮੈਨੂੰ ਇਹ ਵੀ ਨਹੀਂ ਪਤਾ ਵੀ ਮੇਰੇ ਜਾਲੀ ਮੇਰੇ ਡਾਕੂਮੈਂਟਾਂ ਤੇ passport ਹੋਰ ਕਾਗਜ਼ ਲਾਈ ਜਾ ਰਹੇ ਆ।
passport ਜਾਲੀ ਕਿੱਥੋਂ ਤਿਆਰ ਹੋਇਆ?
passport ਬਣਿਆ ਜਾਲੀ ਨਹੀਂ ਤਿਆਰ ਹੋਇਆ ਜੀ, passport ਦਾ- ਕਲਕੱਤੇ ਦਾ ਬਣਿਆ।
ਜਿਹੜਾ ਵੀ ਤਿਆਰ ਤੇ ਹੁਣ ਕਲਕੱਤੇ ਅ, ਅ,
ਇਹ ਤੇ ਬਾਅਦ ਵਿੱਚ ਹੁਣ passport ਦੀ ਵੈਰੀਫਿਕੇਸ਼ਨ ਕਰਾਈ ਜਾਏਗੀ।
passport verification ਕਰਾਈ ਜਾਏਗੀ?
ਹਾਂਜੀ।
ਕਾਰਵਾਈ ਕੀਤੀ ਜਾਏਗੀ ਸਰ?
ਕਾਰਵਾਈ ਕੀਤੀ ਜਾਏ, ਬਣਦੀ ਕਾਰਵਾਈ ਕੀਤੀ।